ਮਤਲਬ ਲੰਘਾਉਣ ਲਈ ਤੁਹਾਡੇ ਸਾਰੇ ਸੱਜਣਾ ਮਿੱਤਰਾਂ ਦੇ ਸਹਿਯੋਗ ਨਾਲ ਤੇ ਤੁਹਾਡਾ ਬਹੁਤ ਪਹਿਲਾਂ ਤਾਂ ਧੰਨਵਾਦ ਕਰਦੇ ਕਿ ਇੰਨੀ ਗਰਮੀ ਦੇ ਵਿੱਚ ਤੁਸੀਂ ਇੱਕ ਨਿੱਕੇ ਜਿਹੇ ਸੱਦੇ ਦੇ ਅੱਜ ਪ੍ਰੋਗਰਾਮ ਬਣਿਆ ਸਵੇਰੇ ਜੀ ਤੇ ਤੁਸੀਂ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਸਾਰੇ ਆਏ ਹੋਏ ਸੱਜਣਾ ਦਾ ਤਹਿ ਦਿਲੋਂ ਧੰਨਵਾਦ ਦੋਨਾਂ ਭਰਾਵਾਂ ਵੱਲੋਂ ਜੀ ਵੀ ਤੁਸੀਂ ਆਏ ਹੋ। ਤੇ ਚਰਨਜੀਤ ਸਿੰਘ ਕਾਲੇਵਾਲ ਦਾ, ਮੁੰਦੋ ਸਾਹਿਬ ਦਾ, ਗਿੱਲ ਸਾਹਿਬ ਨੇ ਆਉਣਾ ਸੀਗਾ, ਐਕਚੁਅਲੀ ਸ਼ਡਿਊਲ ਹੀ ਇੰਨਾ ਬਿਜ਼ੀ ਆ ਜੀ ਵੀ ਮੀਟਿੰਗ ਦਾ ਟਾਈਮ ਹੀ ਨਹੀਂ ਮਿਲਿਆ। ਤੇ ਪਾਵਲਾ ਸਾਹਿਬ ਨੇ ਮੀਟਿੰਗ ਕਰਾਈ ਸੀਗੀ ਐਤਵਾਰ ਨੂੰ, ਉੱਥੇ ਆਏ ਸੀਗੇ। ਮਤਲਬ ਹੁਣ ਲਾਸਟ ਡੇ ਰਹਿ ਗਏ ਨੇ ਤੇ ਹੁਣ ਤਾਂ ਜਿਵੇਂ ਚੱਲ ਰਿਹਾ ਜੀ ਸਿਸਟਮ, ਜਿਵੇਂ ਵੀ ਆਪਾਂ ਕਹਿ ਲਈਏ ਵੀ ਹੁਣ ਤਾਂ ਮਾਰੋ ਮਾਰ ਚੱਲ ਰਹੀ ਹੈ ਵੀ ਹਰ ਬੰਦਾ ਆਪਣੇ ਸਿਰ ਤੋੜ ਮਿਹਨਤ ਕਰ ਰਿਹਾ ਹੈ ਵੀ ਆਪਣੇ ਕੈਂਡੀਡੇਟ ਨੂੰ ਜਿਤਾਉਣ ਲਈ। ਸੋ ਬਹੁਤਾ ਵਕਤ ਨਾ ਲੈਂਦਾ ਹੋਇਆ ਮੁੰਦੋ ਸਾਹਿਬ ਨੂੰ ਕਹਾਂਗਾ ਜੀ ਵੀ ਆਪਣੇ ਵਿਚਾਰ ਤੁਹਾਡੇ ਨਾਲ ਰੱਖਣ ਤੇ ਚਾਨਣਾ ਪਾਉਣ ਜੀ, ਜੋ ਅੱਜ ਸਿਸਟਮ ਚੱਲ ਰਿਹਾ ਹੈ ਸਰਕਾਰ ਦਾ, ਜੋ ਵੀ ਧਿਰਾਂ ਖੜੀਆਂ ਨੇ ਉਹਨਾਂ ਬਾਰੇ।
ਉਹਨਾਂ ਨਾਲੋਂ ਇਹ ਸਾਰਿਆਂ ਨਾਲੋਂ ਇਹ ਤੁਹਾਡੇ ਲੋਕਲ ਬੰਦੇ ਹੈ, ਤੁਹਾਡੇ ਵਿੱਚ ਗੁਜ਼ਰਨੇ ਵਾਲੇ ਹੈ ਔਰ ਖਾਸ ਕਰਕੇ ਇਸ ਪਰਿਵਾਰ ਨਾਲ ਜੋ ਵਾਰਡ ਨੰਬਰ 6 ਦੇ ਸਰਦਾਰ ਦਵਿੰਦਰ ਸਿੰਘ ਜੀ ਠਾਕਰ ਸਾਹਿਬ ਤੇ ਰਜਿੰਦਰ ਸਿੰਘ ਰਾਜੂ, ਜਿਹੜੇ ਕਿ ਬੜੇ ਇਸ ਵਾਰਡ ਦੇ ਮਿਹਨਤੀ ਵਰਕਰ ਨੇ, ਐਕਸ ਸਾਡੇ ਪ੍ਰਧਾਨ ਵੀ ਰਹੇ ਜੀ, ਉਹਦੇ ਵਾਈਸ ਪ੍ਰਧਾਨ ਮਿਊਨਿਸਪਲ ਕਮੇਟੀ ਦੇ, ਇਹਨਾਂ ਦੇ ਉਹਨਾਂ ਨਾਲ ਬਹੁਤ ਚੰਗੇ ਸੰਬੰਧ ਹੈ ਔਰ ਇੱਥੇ ਖੜ੍ਹ ਕੇ ਵੀ ਜਾਂਦੇ ਹੈ। ਸਾਡਾ ਤਾਂ ਇਹੀ ਇੱਕ ਮੈਂ ਕਹਿੰਦਾ ਬਹੁਤ ਵੱਡੀ ਗੱਲ ਹੈ ਵੀ ਇਹਨਾਂ ਦੇ ਨਾਲ ਜਦ ਅੱਛੇ ਸੰਬੰਧ ਹੈ ਤਾਂ ਵੋਟ ਸਰਦਾਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਨੂੰ ਹੀ ਪਾਉਣੀ ਚਾਹੀਦੀ ਹੈ, ਕਿਉਂਕਿ ਉਹਨਾਂ ਦਾ ਸਾਡਾ ਜਿਹੜਾ ਜੋ ਕਾਂਗਰਸ ਵਾਲੇ ਹੈ ਹੁਣ ਸੰਗਰੂਰ ਤੋਂ ਆਇਆ।
ਆਪਾਂ ਸਾਰਿਆਂ ਨੂੰ ਪਤਾ ਕਿ ਜਿਹੜਾ ਚੋਣ ਦਾ ਮੈਦਾਨ ਹੈ ਉਹ ਪੂਰਾ ਭਖ ਚੁੱਕਿਆ ਔਰ ਗਰਮੀ ਵੀ ਹੱਦ ਦੀ ਹੈ। ਸੋ ਇਸ ਕਰਕੇ ਤੁਹਾਡੀਆਂ ਸਾਰਿਆਂ ਦੀਆਂ ਮਜਬੂਰੀਆਂ ਨੂੰ ਸਮਝਦੇ ਹੋਏ ਅਸੀਂ ਇਹ ਨੁੱਕੜ ਮੀਟਿੰਗਾਂ ਕਰਨ ਨੂੰ ਤਰਜੀਹ ਦਿੱਤੀ, ਕਿਉਂਕਿ ਜੇ ਟੈਂਟ ਲਾ ਕੇ ਬਾਹਰ ਮੀਟਿੰਗਾਂ ਕਰਦੇ, ਮੇਰਾ ਖਿਆਲ ਸ਼ਾਇਦ ਤੁਸੀਂ 10 ਮਿੰਟ ਨਹੀਂ ਸੀ ਬੈਠ ਸਕਦੇ। ਸੋ ਤੁਹਾਡੀ ਸੁਵਿਧਾ ਨੂੰ ਮੁੱਖ ਰੱਖਦੇ ਹੋਏ ਅਸੀਂ ਇਹ ਛੋਟੀਆਂ ਮੀਟਿੰਗਾਂ ਨੂੰ ਤਰਜੀਹ ਦਿੱਤੀ ਹੈ ਵੀ ਤਾਂ ਕਿ ਆਪਾਂ ਇੱਕ ਦੂਜੇ ਦੇ ਰੂਬਰੂ ਹੋ ਸਕੀਏ, ਦਰਸ਼ਨ ਕਰ ਸਕੀਏ ਔਰ ਅਸੀਂ ਆਪਣੀ ਤੁਹਾਡੇ ਕੋਲ ਬੇਨਤੀ ਰੱਖ ਸਕੀਏ। ਸੋ ਨਹੀਂ ਤਾਂ ਠਾਕਰ ਜੀ ਕਹਿੰਦੇ ਸੀ ਮੈਂ ਵੱਡੀ ਮੀਟਿੰਗ ਕਰਨੀ ਹੈ ਟੈਂਟ ਲਾ ਕੇ। ਸੋ ਲੇਕਿਨ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਵੀ ਐਡਾ ਵੱਡੀ ਗੱਲ ਦੀ ਲੋੜ ਨਹੀਂ ਹੈ। ਦੇਖੋ, ਜੋ ਅੱਜ 45 ਡਿਗਰੀ ਤਾਪਮਾਨ ਹੈ, ਇਹੋ ਜਿਹੇ 'ਚ ਆਪਾਂ 10 ਮਿੰਟ ਨਹੀਂ ਬਾਹਰ ਬੈਠ ਸਕਦੇ।
ਸੋ ਸਰਕਾਰ ਵੱਲੋਂ ਵੀ ਹਾਈਲਾਈਟ ਹੈ ਵੀ ਤੁਸੀਂ ਕੋਸ਼ਿਸ਼ ਕਰੋ ਜਿੰਨਾ ਘੱਟ ਤੋਂ ਘੱਟ ਤੋਂ 5000। ਸੋ ਸਾਡੇ ਵਿਚਕਾਰ ਸਿਆਣੇ ਸੱਜਣ ਬੈਠੇ ਸਾਰੇ, ਜਿਨ੍ਹਾਂ ਦੀ ਸਿਹਤ ਦਾ ਧਿਆਨ ਵੀ ਸਾਡੇ ਲਈ ਬਹੁਤ ਜ਼ਰੂਰੀ ਹੈ। ਸੋ ਜਿਹੜਾ ਹਾਲਾਤ ਹੈ ਵੀ ਲੱਗਦਾ ਵੀ 1 ਜੂਨ ਤੋਂ ਬਾਅਦ ਇਹ ਕੱਟਾਂ ਦਾ ਆਪਣਾ ਸਾਰਿਆਂ ਨੂੰ ਸਾਹਮਣਾ ਕਰਨਾ ਪੈਣਾ, ਆਪਾਂ ਪ੍ਰਿਪੇਅਰ ਰਹੀਏ, ਕਿਉਂਕਿ ਜੋ ਸਰਕਾਰ ਦੀਆਂ ਪਾਲਿਸੀਆਂ ਚੱਲਦੀਆਂ। ਸੋ ਲੇਕਿਨ ਭਾਵੇਂ
ਬੋਲੇ ਸੋ ਨਿਹਾਲ। ਆਵਲਾ ਸਾਹਿਬ ਵੀ ਨਾਲ ਆਣ ਜੀ ਸਨਮਾਨ ਕਰਨ ਲਈ। ਬੋਲੇ ਸੋ ਨਿਹਾਲ। ਪ੍ਰਧਾਨ
ਬੋਲੇ ਸੋ ਨਿਹਾਲ।
ਸਾਡੇ ਲੇਬਰ ਚੌਂਕ ਦੇ ਪ੍ਰਧਾਨ ਜੀ ਨੇ ਜੀ।
ਲਓ ਜੀ, ਸੋ ਨਿਹਾਲ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿੰਦਾਬਾਦ। ਬੋਲੇ ਸੋ ਨਿਹਾਲ।
ਤੇ ਉਹ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੀ ਮੀਟਿੰਗਾਂ ਦੇ ਵਿੱਚ ਵੱਡਾ ਇਕੱਠ ਹੋ ਰਿਹਾ।
ਦੇਖੋ, ਅੱਜ ਵੱਡਾ ਇਕੱਠ ਹੋਣ ਦਾ ਕਾਰਨ ਲੋਕ ਨਾ ਪਰੇਸ਼ਾਨ ਹੋਏ ਵੇ ਪੰਜਾਬ ਦੀ ਜਨਤਾ, ਕਿਉਂਕਿ ਉਹਨਾਂ ਨੇ ਦੋ ਵਾਰ ਪਹਿਲਾਂ ਕਾਂਗਰਸ ਦਾ ਵੀ ਰਾਜ ਦੇਖਿਆ, ਹੁਣ ਜਿਹੜੀ ਬਦਲਾਅ ਤੇ ਸਰਕਾਰ ਆਈ ਸੀ ਉਹਦਾ ਵੀ ਰਾਜ ਦੇਖਿਆ। ਦੋਹਾਂ ਸਰਕਾਰਾਂ ਤੋਂ ਲੋਕ ਅੱਕ ਚੁੱਕੇ ਹੈ ਔਰ ਲੋਕਾਂ ਦੇ ਮਨ 'ਚ ਇੱਕ ਗੁੱਸਾ, ਔਰ ਸਾਰਿਆਂ ਨੇ ਦੇਖਿਆ ਵੀ ਸ਼੍ਰੋਮਣੀ ਅਕਾਲੀ ਦਲ ਦੀ ਜਦੋਂ ਤੁਲਨਾ ਕਰਦੇ ਸਰਕਾਰਾਂ ਦੇ ਨਾਲ, ਹਰ ਇੱਕ ਵਿਅਕਤੀ ਦੇ ਜ਼ਬਾਨ 'ਚੋਂ ਉਹੀ ਗੱਲ ਨਿਕਲਦੀ, ਜੇ ਪੰਜਾਬ ਦੇ ਕੰਮਾਂ ਦੀ ਗੱਲ ਕਰੀਏ, ਜੇ ਪੰਜਾਬ ਦੇ ਵਿਕਾਸ ਦੀ ਗੱਲ ਕਰੀਏ ਤਾਂ ਵਿਕਾਸ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ। ਸੋ ਇਸ ਦਾ ਹੀ ਸਦਕਾ ਹੈ ਕਿ ਅੱਜ ਜਿੱਥੇ ਵੀ ਕਿਤੇ ਅਸੀਂ ਛੋਟਾ ਜਿਹਾ ਸੱਦਾ ਦਿੰਦੇ, ਭਾਵੇਂ ਅਸੀਂ ਇੱਕ ਨੁੱਕੜ ਮੀਟਿੰਗ ਰੱਖੀ ਸੀ, ਲੇਕਿਨ ਇਸ ਦੇ ਵਿੱਚ ਬਹੁਤ ਵੱਡਾ ਇਕੱਠ ਹੋਇਆ। ਸੋ ਸਾਨੂੰ ਮਾਣ ਮਹਿਸੂਸ ਹੋ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਫੇਰ ਉਹੀ ਪੁਰਾਣੀਆਂ ਲੀਹਾਂ ਤੇ ਚੱਲ ਕੇ ਆ ਰਿਹਾ, ਵੀ ਉਹ ਦਿਨ ਦੂਰ ਨਹੀਂ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਝੰਡੇ ਸਮੁੱਚੇ ਪੰਜਾਬ 'ਚ ਝਲਕਣ।
ਲੋਕ ਚਾਹੁੰਦੇ ਸਨ ਸਰ ਕਿਤੇ ਨਾ ਕਿਤੇ ਭਾਜਪਾ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਗੱਠਜੋੜ ਹੋਵੇ, ਪਰ ਇਹਨਾਂ ਦਾ ਗੱਠਜੋੜ ਨਹੀਂ ਹੋ ਸਕਿਆ। ਕੀ ਲੱਗਦਾ ਸ਼੍ਰੋਮਣੀ ਅਕਾਲੀ ਦਲ ਨੂੰ ਨੁਕਸਾਨ ਹੋਵੇਗਾ ਜੀ ਉਸ ਚੀਜ਼ ਦਾ?
ਦੇਖੋ, ਕੋਈ ਨੁਕਸਾਨ ਨਹੀਂ ਹੁੰਦਾ ਅਕਾਲੀ ਦਲ ਨੂੰ। ਅਕਾਲੀ ਦਲ ਨੇ ਭਾਜਪਾ ਨਾਲ ਗੱਲ ਚੱਲੀ ਸੀ, ਨੋ ਡਾਊਟ, ਲੇਕਿਨ ਜਦੋਂ ਉਹਨਾਂ ਨੇ ਪੰਜਾਬ ਦੀਆਂ ਸ਼ਰਤਾਂ ਰੱਖੀਆਂ, ਕਿਉਂਕਿ ਪੰਜਾਬੀਆਂ ਦੇ ਕੁਝ ਮਸਲੇ ਹੈ, ਭਾਵੇਂ ਬੰਦੀ ਸਿੰਘਾਂ ਦੀ ਗੱਲ ਹੋਵੇ, ਭਾਵੇਂ ਕਿਸਾਨਾਂ ਦੀ ਗੱਲ ਹੋਵੇ, MSP ਦੀ ਗੱਲ ਹੋਵੇ, ਲੇਕਿਨ ਤਿੰਨ ਚਾਰ ਮੁੱਦੇ ਪੰਜਾਬ ਨਾਲ ਸੰਬੰਧਿਤ ਸੀ। ਜੇ ਸਾਡੇ ਤਖਤਾਂ ਦੇ ਤਖਤ ਸ੍ਰੀ ਹਜ਼ੂਰ ਸਾਹਿਬ ਦੀ ਕਮੇਟੀ ਦਾ ਮਸਲਾ ਹੋਵੇ, ਦਿੱਲੀ ਕਮੇਟੀ ਦਾ ਮਸਲਾ ਹੋਵੇ, ਹਰਿਆਣਾ ਕਮੇਟੀ ਦਾ ਮਸਲਾ ਹੋਵੇ, ਪਟਨਾ ਸਾਹਿਬ ਦੀ ਕਮੇਟੀ ਦਾ ਮਸਲਾ ਹੋਵੇ, ਲੇਕਿਨ ਜਦੋਂ ਉਹਨਾਂ ਨੇ ਇਹਨਾਂ ਚੀਜ਼ਾਂ ਤੇ ਇਗਨੋਰ ਮਾਰਿਆ ਤਾਂ ਸ਼੍ਰੋਮਣੀ ਅਕਾਲੀ ਨੇ ਤਰਜੀਹ ਦਿੱਤੀ ਕਿ ਅੱਜ ਅਸੀਂ ਜੇ ਪੰਜਾਬੀਆਂ ਦੀ ਗੱਲ ਉਹ ਨਹੀਂ ਮੰਨਣ ਨੂੰ ਤਿਆਰ ਤਾਂ ਪੰਜਾਬੀਆਂ ਦੇ ਸਿਰ ਤੇ ਅੱਜ ਅਕਾਲੀ ਦਲ ਦਿੱਲੀ ਨਾਲ ਮੱਥਾ ਲਾਇਆ। ਸੋ ਸਾਨੂੰ ਪੂਰਨ ਉਮੀਦ ਹੈ ਸਮੁੱਚਾ ਪੰਜਾਬ ਅੱਜ ਅਕਾਲੀ ਦਲ ਦੀ ਪਿੱਠ ਤੇ ਖੜ੍ਹਾ।
ਪਹਿਲੀ ਵਾਰ ਮਹਾਗਠਬੰਧਨ ਦੇ ਇੱਕ ਬੈਨਰ ਥੱਲੇ ਚੋਣ ਲੜੀ ਜਾ ਰਹੀ ਹੈ, ਕੀ ਲੱਗਦਾ ਹੈ?
ਠੀਕ ਹੈ।
ਮਹਾਗਠਬੰਧਨ ਹੋਇਆ ਦੇਸ਼ ਦੇ ਵਿੱਚ ਪਹਿਲੀ ਵਾਰ, ਕਈ ਕਾਂਗਰਸ ਪਾਰਟੀਆਂ ਇੱਕ ਬੈਨਰ ਥੱਲੇ ਚੋਣ ਲੜ ਰਹੀਆਂ।
ਦੇਖੋ, ਅੱਜ ਸਾਰੀਆਂ ਸਰਕਾਰਾਂ ਸੱਤਾ ਦੀਆਂ ਭੁੱਖੀਆਂ, ਉਹਨਾਂ ਨੂੰ ਕਿਵੇਂ ਤੇ ਕਿਵੇਂ ਉਹ ਕੁਰਸੀ ਦੀ ਲੜਾਈ ਲੜ ਰਹੇ ਹੈ, ਲੇਕਿਨ ਅਕਾਲੀ ਦਲ ਕੁਰਸੀ ਦੀ ਲੜਾਈ ਨਹੀਂ ਲੜ ਰਿਹਾ। ਅਕਾਲੀ ਦਲ ਮੁੱਦਿਆਂ ਦੇ ਇਲੈਕਸ਼ਨ ਲੜ ਰਿਹਾ। ਸੋ ਮੁੱਦੇ ਨੂੰ ਅਕਾਲੀ ਦਲ ਦੀ ਤਰਜੀਹ ਹੋਊਗੀ, ਲੇਕਿਨ ਕੁਰਸੀਆਂ ਨਹੀਂ।
ਅੱਜ ਰਾਹੁਲ ਗਾਂਧੀ ਵੱਲੋਂ ਚੋਣ ਨਿਸ਼ਾਨ ਝਾੜੂ ਤੇ ਮੋਹਰ ਲਗਾਈ ਗਈ ਹੋ ਸਕਦੀ ਹੈ ਤੇ ਇਸ ਤਰ੍ਹਾਂ ਹੀ ਅਰਵਿੰਦ ਕੇਜਰੀਵਾਲ ਵੱਲੋਂ ਕਾਂਗਰਸ ਦੇ ਨਿਸ਼ਾਨ ਤੇ ਮੋਹਰ ਲਗਾਈ ਹੋ ਸਕਦੀ ਹੈ, ਕਿਉਂਕਿ ਉੱਥੇ ਜਿੱਥੇ ਉਹਨਾਂ ਦੀ ਵੋਟ ਹੈ ਉੱਥੇ ਦੋਨਾਂ ਦੇ ਵੱਖਰੇ ਵੱਖਰੇ ਉਮੀਦਵਾਰ ਨੇ। ਕੀ ਲੱਗਦਾ ਸਰ?
ਦੇਖੋ, ਇਹ ਇੱਕ ਸਿਆਸੀ ਡਰਾਮਾ ਰਚ ਰਹੇ ਹੈ। ਸੋ ਇੱਥੇ ਤਾਂ ਦੋਵੇਂ ਪਾਰਟੀਆਂ ਇੱਕ ਦੂਏ ਨਾਲ ਜੁੱਤਮ ਜੁੱਤੀ ਹੋ ਰਹੀਆਂ। ਆਪਣੇ ਨਾਲ ਲੱਗਦੇ 10-15 ਕਿਲੋਮੀਟਰ ਦੇ ਜ਼ਿਆਦਾ ਚੰਡੀਗੜ੍ਹ 'ਚ ਇਹਨਾਂ ਦਾ ਗੱਠਜੋੜ ਹੈ, ਇੱਧਰ ਘੱਗਰ ਟੱਪ ਜੋ ਜਾ ਕੇ ਅੰਬਾਲੇ 'ਚ ਇਹਨਾਂ ਦਾ ਗੱਠਜੋੜ ਹੈ। ਸੋ ਇਹ ਸਿਆਸੀ ਡਰਾਮੇ ਕਰਦੀਆਂ ਲੋਕਾਂ ਦੇ। ਸੋ ਲੋਕ ਬੜੇ ਸੁਚੇਤ ਹੈ, ਮੀਡੀਆ ਬੜਾ ਸੁਹਿਰਦ ਹੈ। ਸੋ ਲੇਕਿਨ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣ ਦੇ। ਔਰ ਤੁਸੀਂ 4 ਤਰੀਕ ਨੂੰ ਰਿਜ਼ਲਟ ਤੁਸੀਂ ਸਾਡੇ ਸਾਰਿਆਂ ਦੇ ਸਾਹਮਣੇ ਹੈ।
ਪ੍ਰਧਾਨ ਮੰਤਰੀ ਸਾਹਿਬ ਆਏ ਹੋਏ ਆ ਪੰਜਾਬ ਦੇ ਵਿੱਚ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੀ ਫੇਰੀ ਨੂੰ?
ਦੇਖੋ, ਪ੍ਰਧਾਨ ਮੰਤਰੀ ਆਏ ਆ, ਜੀ ਆਇਆਂ ਨੂੰ ਸਾਡੇ ਪੰਜਾਬ 'ਚ ਆਏ, ਲੇਕਿਨ ਅੱਜ ਇਲੈਕਸ਼ਨ ਦਾ ਦੌਰ ਚੱਲਦਾ ਸੀ, ਲੇਕਿਨ ਉਹਨਾਂ ਨੂੰ ਕੁਝ ਐਲਾਨ ਕਰਨਾ ਚਾਹੀਦਾ ਸੀ, ਭਾਵੇਂ ਅਗਲੀ ਸਰਕਾਰ ਬਣਨ ਤੇ, ਲੇਕਿਨ ਅੱਜ ਪੰਜਾਬ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ ਕਿ ਪੰਜਾਬ ਦੇ ਵਿੱਚ ਖਾਲੀ ਹੱਥ ਆਏ ਤੇ ਖਾਲੀ ਹੱਥ ਪ੍ਰਧਾਨ ਮੰਤਰੀ ਸਾਹਿਬ ਗਏ ਆ, ਤੇ ਸਾਨੂੰ ਬੜੀ ਨਮੋਸ਼ੀ ਹੈ ਇਸ ਗੱਲ।
ਕਾਲੇਵਾਲ ਸਾਹਿਬ, 13-0 ਬਾਰੇ ਕੀ ਕਹੋਗੇ?
ਦੇਖੋ, ਇਹ ਤਾਂ ਤੁਹਾਨੂੰ ਆਪ ਹੀ ਪਤਾ ਲੱਗ ਜਾਣਾ ਜੋ ਹਾਲ ਹੈ ਇਹਨਾਂ ਦਾ ਪਿੰਡਾਂ 'ਚ। ਜਿਵੇਂ ਨਾ ਪਹਿਲਾਂ ਕਿਹਾ ਸੀਗਾ, ਲੋਕਾਂ ਨੂੰ ਗੁੰਮਰਾਹ ਕੀਤੇ ਸੀ, ਮਾਈਂਡ ਵਾਸ਼ ਕਰਿਆ ਸੀ ਬੱਚਿਆਂ ਦਾ ਪਿੰਡਾਂ 'ਚ ਕਿ ਜਦੋਂ ਅਕਾਲੀ ਦਲ ਆਊਗਾ ਤੁਸੀਂ ਸਵਾਲ ਕਰੋ, ਲੇਕਿਨ ਤੁਸੀਂ ਮੀਡੀਆ 'ਚ ਖੁਦ ਦੇਖਦਾ, ਜਦੋਂ ਇਹੀ ਜਾਂਦੇ ਪੰਜਾਬ ਦੇ ਵਿੱਚ ਜਿੱਥੇ ਵੀ ਹਲਕੇ 'ਚ ਜਾਂਦੇ ਆ, ਲੋਕ ਸਵਾਲ ਕਰਦੇ, ਬੀਬੀਆਂ ਹਜ਼ਾਰ ਹਜ਼ਾਰ ਰੁਪਈਏ ਦੀ ਗੱਲ ਕਰਦੀਆਂ ਕਿ ਸਾਡਾ 26-26 ਹਜ਼ਾਰ ਹੋ ਗਿਆ। ਸਾਡੇ ਨੌਜਵਾਨ ਵੀਰ ਉਹ ਭੱਤੇ ਦੀ ਗੱਲ ਕਰਦੇ, 25-2500 ਰੁਪਈਆ ਬੇਰੁਜ਼ਗਾਰ ਭੱਤਾ ਕਿਹਾ ਸੀ। ਬਜ਼ੁਰਗ 2500 ਪੈਨਸ਼ਨ ਦੀ ਗੱਲ ਕਰਦੇ ਆ ਵੀ ਸਾਨੂੰ ਪੈਨਸ਼ਨ ਕਿਹਾ ਸੀ। ਸੋ ਕਿਹੜੇ ਮੁੱਦੇ? 5 ਮਿੰਟ 'ਚ MSP ਦੀ ਗੱਲ ਕੀਤੀ ਸੀ, ਕਿੱਥੇ ਉਹ ਸਾਰੇ ਮੁੱਦੇ? ਸੋ ਲੋਕਾਂ ਦੀਆਂ ਗੱਲਾਂ ਦਾ ਜਵਾਬ ਦੇਣ ਤੋਂ ਸਰਕਾਰ ਅੱਜ ਭੱਜ ਰਹੀ ਹੈ। ਤੁਸੀਂ ਜਿੱਥੇ ਵੀ ਦੇਖੋ ਇਹਨਾਂ ਦੇ ਮਗਰ ਦੀਪੜ ਪੈਂਦੀ ਹੈ। ਉਹ ਦਿਨ ਦੂਰ ਨਹੀਂ ਜਦੋਂ ਜੇ 13-0 ਕਹਿੰਦੇ 0-13 ਹੋ।
ਪੰਜਾਬ ਦੇ ਵਿੱਚ ਗੱਲ ਕਰੀਏ ਤਾਂ ਉਹ ਆਮ ਆਦਮੀ ਪਾਰਟੀ ਦਾਅਵਾ ਕਰਦੀ ਹੈ ਵੀ ਅਸੀਂ ਜਿਹੜਾ ਬਿਜਲੀ ਕਈ ਲੋਕਾਂ ਦੀ ਜ਼ੀਰੋ ਆ ਰਹੀ ਹੈ, ਕੀ ਆ ਰਹੀ ਹੈ ਜੀ ਜ਼ੀਰੋ ਬਿੱਲ?
ਦੇਖੋ, ਜ਼ੀਰੋ ਕੁਛ ਲੋਕਾਂ ਦੀ ਆਈ ਹੋਣੀ ਆ, ਉਹਨਾਂ ਦੇ ਘਰਾਂ 'ਚ ਲੜਾਈ ਹੈ, ਕੋਈ ਏਸੀ ਨਹੀਂ ਚਲਾਉਂਦਾ, ਕੋਈ ਪੱਖਾ ਨਹੀਂ ਚਲਾਉਂਦਾ। ਤੁਸੀਂ ਲਾਈਟ ਹੀ ਨਹੀਂ ਬਾਲਣੀ, ਫਿਰ ਜ਼ੀਰੋ ਆਉਣਾ ਹੀ ਆ ਤੁਹਾਡੇ। ਦੇਖੋ, ਜਿਹੜਾ ਬੰਦਾ ਫੈਸਿਲਿਟੀ ਪੂਰੀ ਆਨੰਦ ਲੈ ਰਿਹਾ, ਉਹਨੇ ਏਸੀ ਵੀ ਚਲਾਉਣਾ, ਉਹਨੇ ਪੱਖਾ ਚਲਾਉਣਾ, ਉਹਨਾਂ ਕੂਲਰ ਚਲਾਉਣਾ, ਉਹਦਾ ਜ਼ੀਰੋ ਆਉਂਦਾ ਹੀ ਨਹੀਂ। ਨਹੀਂ, ਇਹ ਸਾਰੀਆਂ ਝੂਠੀਆਂ ਗੱਲਾਂ। ਸੋ ਸਾਡੇ ਮੁੱਖ ਮੰਤਰੀ ਸਾਹਿਬ ਦਿੱਲੀ ਜਾ ਕੇ ਜੋ ਫਾਈਲਾਂ ਤੇ ਸਾਈਨ ਕਰਨੇ, ਉਹ ਦਿਨ ਦੂਰ ਨਹੀਂ ਜਦੋਂ ਬਿਜਲੀ ਦਾ ਨਿੱਜੀਕਰਨ ਹੋ।
ਵਾਰਡ ਵਾਸੀਆਂ ਦਾ ਅਤੇ ਚਰਨਜੀਤ ਸਿੰਘ ਚੰਨਾ ਕਾਲੇਵਾਲ ਜੀ, ਸ਼੍ਰੋਮਣੀ ਕਮੇਟੀ ਮੈਂਬਰ, ਮੁੰਦੋਂ ਸਾਹਿਬ, ਰਾਜਦੀਪ ਹੈਪੀ ਜੀ ਅਤੇ ਆਪਣੇ ਹਰਪਾਲ ਧੀਮਾਨ ਜੀ, BC cell ਦੇ ਜੀ, ਪਾਵਲਾ ਜੀ, ਸਾਰੇ ਵੀਰਾਂ ਦੇ ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਵਾਰਡ ਵਾਸੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਨੂੰ ਵੋਟਾਂ ਪਾਉਣ ਦਾ ਬਾਰੇ ਕਿਹਾ ਹੈ ਅਤੇ ਮੈਂ ਸਾਰੇ ਪੱਤਰਕਾਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ।
ਤੁਸੀਂ ਕੁਰਾਲੀ ਤੇ ਗਰਾਊਂਡ ਜ਼ੀਰੋ ਤੋਂ ਜੁੜੇ ਹੋਏ ਹੋ, ਕੀ ਲੱਗਦਾ ਕਿੰਨੀ ਕੁ ਲੀਡ ਹੈ ਜਿਹੜੀ ਇੱਥੋਂ ਸ਼੍ਰੋਮਣੀ ਅਕਾਲੀ ਦਲ ਨੂੰ ਮਿਲੇਗੀ ਜੀ?
ਇਸ ਵਾਰੀ ਅਸੀਂ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਖਰੜ ਹਲਕੇ ਤੋਂ ਤਕਰੀਬਨ ਤਕਰੀਬਨ 15 ਜਾਂ 20 ਹਜ਼ਾਰ ਤੋਂ ਜਿਤਾ ਕੇ ਭੇਜਾਂਗੇ ਜੀ।
ਤੇ ਮੁਕਾਬਲਾ ਕਿਸ ਦੇ ਨਾਲ ਮੰਨਦੇ ਹੋ ਖਰੜ ਹਲਕੇ 'ਚ?
ਮੁਕਾਬਲਾ ਤਾਂ ਕਾਂਗਰਸ ਨਾਲ ਹੀ ਹੈ ਜੀ, ਆਪ ਤਾਂ ਖਤਮ ਹੋ ਗਈ ਹੁਣ ਇਸ ਟਾਈਮ ਜੀ, ਆਪ ਤਾਂ ਬਿਲਕੁਲ ਖਤਮ ਆ। ਕਾਂਗਰਸ ਨਾਲ ਹੀ ਮੁਕਾਬਲਾ, ਕਾਂਗਰਸ ਦਾ ਵੀ ਬਸ ਇੱਦਾਂ ਹੈ ਵੀ ਦੇਖੋ ਬਾਹਰ ਦਾ ਕੈਂਡੀਡੇਟ ਆ, ਵੋਟਾਂ ਇਹਨੂੰ ਵੀ ਨਹੀਂ ਪੈਣੀਆਂ ਇੱਥੇ।